ਤਸਵੀਰਾਂ ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਨਜ਼ਦੀਕ ਮੌਜੂਦ ਇੱਕ gym ਦੀਆਂ ਨੇ, ਅ, ਜਿੱਥੇ ਕਿ gym ਦੇ ਬਾਹਰੋਂ ਇੱਕ ਨੌਜਵਾਨ ਦਾ ਇੱਕ ਚੋਰ ਵੱਲੋਂ seplendor ਮੋਟਰਸਾਈਕਲ ਚੋਰੀ ਕਰ ਲਿਆ ਜਾਂਦਾ ਹੈ। ਇਸ ਸਾਰੀ ਵਾਰਦਾਤ ਦੀ cctv ਵੀਡੀਓ ਵੀ ਸਾਹਮਣੇ ਆਈ ਹੈ, ਅ, ਜਿਸ ਵਿੱਚ ਅ, ਦੇਖਿਆ ਜਾ ਸਕਦਾ ਹੈ ਕਿ ਇੱਕ ਨੌਜਵਾਨ ਜੋ ਅਜੇ ਘੱਟ ਉਮਰ ਦਾ ਲੱਗਦਾ ਹੈ ਤੇ ਉਸ ਦੇ ਸਿਰ ਤੇ ਹਰੀ ਟੋਪੀ ਪਹਿਨੀ ਹੋਈ ਹੈ ਤੇ ਉਸ ਵੱਲੋਂ ਆਉਂਦਿਆਂ ਸਾਰ ਹੀ ਮਹਿਜ ਕੁਝ ਸਕਿੰਟਾਂ ਦੇ ਵਿੱਚ ਹੀ seplendor ਦਾ ਜਿੰਦਾ ਭੰਨ ਕੇ ਉਸ ਨੂੰ ਚੋਰੀ ਕਰ ਲਿਆ ਜਾਂਦਾ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਸ ਬਾਬਤ ਦੀ ਜਾਣਕਾਰੀ ਦਿੰਦਿਆਂ ਅ, ਮੋਟਰਸਾਈਕਲ ਦੇ ਮਾਲਕ ਪੀੜਤ ਨੌਜਵਾਨ ਆਸਿਫ ਪੁੱਤਰ ਬਾਬੂ ਖਾਨ ਵਾਸੀ ਰਾਜਪੁਰ ਭਾਈਆਂ ਨੇ ਦੱਸਿਆ ਕਿ ਉਹ ਸ਼ਨੀਵਾਰ ਨੂੰ ਸ਼ਾਮ ਵਕਤ ਕਰੀਬ ਸੱਤ ਵਜੇ ਹੁਸ਼ਿਆਰਪੁਰ ਸਰਕਾਰੀ ਕਾਲਜ ਚੌਂਕ ਨਜ਼ਦੀਕ ਮੌਜੂਦ ਇੱਕ ਨਿੱਜੀ gym 'ਚ ਗਿਆ ਸੀ, ਅ, ਜਿੱਥੇ ਕਿ ਉਹ ਅੰਦਰ ਐਕਸਰਸਾਈਜ਼ ਕਰ ਰਿਹਾ ਸੀ ਤੇ ਜਦੋਂ ਉਹ ਕਸਰਤ ਕਰਨ ਤੋਂ ਬਾਅਦ ਬਾਹਰ ਨਿਕਲਿਆ ਤਾਂ ਉਸ ਦਾ seplendor ਮੋਟਰਸਾਈਕਲ, ਜੋ ਕਿ ਦੋ ਹਜ਼ਾਰ ਪੰਦਰਾਂ ਮਾਡਲ ਸੀ, ਉਹ ਚੋਰੀ ਹੋ ਚੁੱਕਿਆ ਸੀ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਵੱਲੋਂ gym ਬਾਹਰ ਲੱਗੀ cctv ਫੁਟੇਜ ਖੰਗਾਲੀ ਗਈ ਤਾਂ ਉਸ ਵਿੱਚ ਇੱਕ ਨੌਜਵਾਨ ਨਜ਼ਰ ਆ ਰਿਹਾ ਹੈ, ਜੋ ਮਹਿਜ ਕੁਝ ਸਕਿੰਟਾਂ ਵਿੱਚ ਹੀ ਉਸ ਦੇ ਮੋਟਰਸਾਈਕਲ ਨੂੰ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਪੀੜਤ ਨੌਜਵਾਨ ਦਾ ਕਹਿਣਾ ਕਿ ਇਸ ਬਾਬਤ ਉਸ ਵੱਲੋਂ ਥਾਣਾ ਸਿਟੀ police ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਸ ਵੱਲੋਂ police ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਚੋਰ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਸ ਦਾ ਮੋਟਰਸਾਈਕਲ ਬਰਾਮਦ ਕਰਨ ਦੀ ਮੰਗ ਕੀਤੀ ਹੈ।
ਅ, ਮੇਰਾ ਨਾਮ ਆਸਿਫ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅ, ਪਿੰਡ ਰਾਜਪੁਰ ਭਾਈਆਂ ਜੀ।
ਠੀਕ ਹੈ ਜੀ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਅ, ਮੈਂ ਨਾ ਕ- ਅ, ਸ਼ਨੀਵਾਰ ਰਾਤ ਨੂੰ ਸੱਤ ਅ, ਸੱਤ, ਅ, ਛੇ ਕੁ ਵਜੇ ਗਿਆ ਸੀਗਾ gym ਵਰਲਡ ਅਠਾਸੀ ਸਟੈਰੀ ਰੋਡ 'ਤੇ, ਅਤੇ ਉੱਥੋਂ ਮੈਂ gym ਲਾ ਕੇ ਜਦੋਂ ਨਿਕਲਣ ਲੱਗਾ ਆਪਣਾ, ਮੇਰਾ bike ਉੱਥੇ ਸੀਗਾ ਨਹੀਂ ਅਤੇ ਉਹ ਚੋਰੀ ਹੋ ਗਿਆ ਸੀਗਾ।
ਜੀ ਜੀ।
ਸੀ ਸੀ ਟੀ ਵੀ ਕੈਮਰੇ ਰਾਹੀਂ ਮੈਂ ਦੇਖਿਆ ਅਤੇ ਕੋਈ ਅਣਜਾਣ ਵਿਅਕਤੀ ਉਹਨੂੰ ਚੱਕ ਕੇ ਲੈ ਕੇ ਜਾ ਰਿਹਾ ਸੀਗਾ।
ਹੂੰ ਕਿਹੜਾ ਮੋਟਰਸਾਈਕਲ ਸੀਗਾ?
seplendor ਮੋਟਰਸਾਈਕਲ ਸੀਗਾ ਜੀ, ਬਲੈਕ ਕਲਰ।
ਕਿਹੜਾ ਮਾਡਲ ਸੀ?
ਦੋ ਹਜ਼ਾਰ ਪੰਦਰਾਂ ਜੀ।
ਠੀਕ ਹੈ, ਕਿੰਨਾ ਨੰਬਰ ਸੀ bike ਦਾ?
bike ਨੰਬਰ ਸੀਗਾ ਪੀ ਬੀ ਜ਼ੀਰੋ ਅੱਠ ਡੀ ਏ ਇੱਕੀ ਪਚਾਨਵੇਂ।
ਠੀਕ ਹੈ ਜੀ, ਤੇ ਕੀ cctv 'ਚ ਕੀ ਨਜ਼ਰ ਆ ਰਿਹਾ ਜੀ?
cctv ਦੇ ਵਿੱਚ ਕੋਈ ਅਣਪਛਾਤਾ ਵਿਅਕਤੀ ਆ ਜਿਹਦੇ ਨਾਲ ਅ, ਉਹਨੇ ਅ, ਹਰੀ ਜਿਹੀ ਕੈਪ ਲਈ ਉਹ ਆ ਅਤੇ ਹੁੱਡੀ ਪਾਈ ਉਹ, ਅਤੇ ਉਹ ਅ, ਮੇਰਾ bike ਜਿੱਦਾਂ ਚਾਬੀ ਲਗਾ ਕੇ ਸਟਾਰਟ ਕਰਕੇ ਲੈ ਕੇ ਜਾ ਰਿਹਾ ਜੀ।
ਕਿੰਨੀ ਕੁ ਦੇਰ ਦੇ ਵਿੱਚ ਕਰ ਦਿੰਦਾ ਵਾਰਦਾਤ?
ਉਹ ਮੇਬੀ ਜੀ ਉਹਨੂੰ ਵੀਹ ਕੁ ਸੈਕਿੰਡ ਹੀ ਲੱਗਦੇ ਆ ਜੀ ਸਟਾਰਟ ਕਰਨ ਨੂੰ ਮੋਟਰਸਾਈਕਲ ਜੀ।
ਅੱਛਾ, ਮੋਟਰਸਾਈਕਲ ਲੋਕ ਸੀਗਾ ਤੁਹਾਡਾ?
ਆਹ ਲੋਕ ਸੀਗਾ ਜੀ।
ਠੀਕ ਹੈ, police ਕੰਪਲੇਂਟ ਕਰ ਦਿੱਤੀ ਜੀ?
ਹਾਂਜੀ ਹਾਂਜੀ, ਕਰਤੀ ਆ, ਆਪਣੇ ਸਿਟੀ ਥਾਣੇ ਕੰਪਲੇਂਟ ਕਰ ਦਿੱਤੀ ਹੈ ਜੀ।
ਸਿਟੀ ਥਾਣੇ ਕਿਹੜੇ ਕੋ ਆਈਓ ਕੌਣ ਆ? police ਵਾਲਾ ਕਿਹੜਾ ਵਾ?
ਅ, ਉਹ ਹੈਗੇ ਆ ਜੀ I S Nanak Singh ਹੈ ਜੀ।
ਏਐਸਆਈ ਨਾਲ।
ਹਾਂਜੀ, A S I Nanak Singh.
ਠੀਕ ਹੈ ਜੀ, ਤੇ ਕੀ ਮੰਗ ਕਰਦੇ ਹੋ ਤੁਸੀਂ?
ਸਰ ਇਹੀ ਆ ਜੋ ਜਿੱਦਾਂ ਮੇਰਾ ਮੋਟਰਸਾਈਕਲ ਹੋਇਆ, ਚਲੋ ਲੋਸਟ ਹੋਇਆ ਹੈ, ਅਤੇ ਉਹ ਮੋਟਰਸਾਈਕਲ ਮੈਨੂੰ ਮਿਲ ਜਾਵੇ ਅਤੇ ਉਸ ਅਣਪਛਾਤੇ ਵਿਅਕਤੀ ਖਿਲਾਫ ਕੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਓਕੇ।